ਵੈਰੀ ਗੁੱਡ ਮਾਰਨਿੰਗ ਬਈ, ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਤੇ ਵਸਦੇ ਮੇਰੇ ਫੋਰਨ ਕੰਟਰੀਆਂ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਲਵ you by truck ਭਰ ਕੇ। ਤੇ ਚਾਹ ਪੀਈਏ ਬਾਈ, ਸੁਬਹ ਸੁਬਹ ਦਾ ਵੇਲਾ ਬਾਈ ਜੀ। ਟਾਈਮ ਹੋ ਗਿਆ ਤਕਰੀਬਨ ਮੰਨ ਲਓ 7:15 ਦਾ ਟਾਈਮ ਆ ਬਾਈ ਜੀ। ਉੱਠ ਖੜ੍ਹੇ ਆ, ਚਾਹ ਚੂਹ ਪੀਂਦੇ ਆ, ਫਿਰ ਕੰਮਾਂ ਕਾਰਾਂ ਤੇ ਜਾਂਦੇ ਆ। ਤੇ ਤੁਹਾਨੂੰ ਬਈ ਚਾਹ ਪਿਆਈਏ ਤੇ ਕਮੈਂਟ ਤੇ ਕਰਕੇ ਵਿੱਚ ਦੱਸੋ ਜੀ ਤੇ ਆਪਣੀ ਕਿੱਦਾਂ ਵੀਡੀਓ ਲੱਗ ਰਹੀ ਹੈ, ਤੇ ਆਪਾਂ ਤੁਹਾਨੂੰ ਫਿਰ ਹੋਰ ਨਵੀਆਂ ਵੀਡੀਓ ਅਪਡੇਟ ਕਰਾਂਗੇ ਤੇ ਸੋਹਣੀਆਂ ਸੋਹਣੀਆਂ ਵੀਡੀਓ ਪਾਵਾਂਗੇ ਫਿਰ ਇਹ ਤੋਂ ਬਾਅਦ ਆਪਾਂ ਨਾ। ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਬਈ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਲੱਗਦੀ ਆਪਣੀ। ਤੇ ਲਵ you truck ਭਰ ਕੇ ਬਈ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬਾਈ। ਗੁੱਡ ਮਾਰਨਿੰਗ ਗਾਇਸ। ਦੇਖੋ, ਇਹ ਬੱਚਾ ਸਾਡਾ ਅਜੇ ਸੁੱਤਾ ਹੀ ਪਿਆ, ਉੱਠਣ ਦੇ ਨਾਂ ਨਹੀਂ ਲੈਂਦਾ। ਸਕੂਲ ਜਾਂਦਾ ਨਹੀਂ ਤੇ ਪੜ੍ਹੂਗਾ ਨਹੀਂ ਤੇ ਕਰੂਗਾ ਕੀ ਇਹ? ਦੇਖੋ, ਇਹਨੂੰ ਬਥੇਰਾ ਕਹੀ ਜਾਂਦੇ ਆ ਵੀ ਉੱਠ ਖੜ੍ਹ। ਕੰਮ ਤੇ ਨਹੀਂ ਬਾਈ ਜੀ, ਸਕੂਲ ਹੈ, ਸਕੂਲ ਚੱਲੋ, ਸਕੂਲ ਚੱਲ ਸਕੂਲ। ਤੁਸੀਂ ਕਮੈਂਟਾਂ 'ਤੇ ਕਰਕੇ ਦੱਸੋ, ਇਹ ਬੰਦੇ ਨੂੰ ਸਕੂਲ ਜਾਣਾ ਚਾਹੀਦਾ, ਪੜ੍ਹਨਾ ਚਾਹੀਦਾ ਕਿ ਜਾਂ ਨਹੀਂ ਚਾਹੀਦਾ? ਜਿੰਨੇ ਬਾਈ ਵੇਖਣਗੇ, ਇਹਨੂੰ ਕਮੈਂਟ ਤੇ ਕਰਕੇ ਜ਼ਰੂਰ ਦੱਸੋ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਆਪਣੇ ਨੂੰ, ਨਵੀਆਂ ਨਵੀਆਂ ਵੀਡੀਓ ਦਿਖਾਵਾਂਗੇ ਤੁਹਾਨੂੰ। ਦੇਖੋ, ਇਹ ਸਾਡਾ ਛੋਟਾ ਜਿਹਾ ਪ੍ਰਿੰਸ ਬੇਬੀ, ਪ੍ਰਿੰਸ ਬੇਬੀ ਹੈ। ਫੋਨ ਨਹੀਂ ਮਿਲਣਾ ਕੱਲ ਮੇਰਾ। ਉੱਥੇ ਕੌਣ? ਉੱਥੇ ਕੋਈ ਵੀ ਨਹੀਂ ਗਾ।
100 ਜਿਹਾ ਲੈ ਜੀ ਭਈਆ।
ਕਿਹੜੇ ਵੀ 100?
ਉਹ ਕਿਹੜਾ ਦਿੱਤਾ? ਮੈਂ ਕਿਹੜਾ ਲੈ।
ਕਿਹਨੇ ਦਿੱਤਾ 100?
ਫਿਰ ਇਹ ਕਹਿੰਦੇ ਨੇ ਮੰਡੇ ਚ ਲਈ।
ਤੇ ਦੇ ਦੇ ਉਹਨੂੰ, ਲੈ ਲਈ।
ਦੇ ਦੇ ਵਿਚਾਰੇ, ਲੈ ਲਓ, ਫੋਨ ਨਹੀਂ।
ਤੇ ਦੇ ਦੇ, ਅਸੀਂ ਕਿਹੜਾ ਤੈਨੂੰ ਮਨਾ ਕੀਤਾ ਨਾ ਵੀ।
ਇਹ ਤਾਂ ਪੂਜਾ ਨੂੰ ਦੇ।
ਗਾਇਸ ਦੇਖੋ, ਨਹਾਣੇ ਲੱਗੇ हैं, ਨਹਾ ਨੂਹ ਕੇ ਫਿਰ ਕੰਮ ਤੇ चलते हैं। ਤਿਆਰੀ ਹੈ ਫੁੱਲ ਅੱਜ ਕੰਮ ਤੇ ਜਾ ਕੇ, ਤੇ ਬਾਪੂ ਦੀ ਕਿਰਪਾ ਨਾਲ ਫਿਰ ਅੱਜ ਕੰਮ ਚਲਾਵਾਂਗੇ, ਨਿਬੇੜਾਂਗੇ। ਤੇ ਦੇਖੋ, ਅੱਗੇ ਅੱਗੇ ਫਿਰ ਦਿਖਾਉਂਦੇ ਤੁਹਾਨੂੰ ਕੀ ਮਾਹੌਲ ਹੈ।
ਗੀਜ਼ਰ ਚੱਲਦਾ ਨਹੀਂ ਗਾਇਸ।